ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Roj Navi Charcha ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਮੈਂ ਇੱਕ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਇੱਕ ਛੋਟੀ ਜੀ ਸਟੋਰੀ ਲੈ ਕੇ ਆਈ ਹਾਂ। ਸਟੋਰੀ ਜਿਹੜੀ ਹੈ ਉਹ ਬਹੁਤ ਹੀ ਵਧੀਆ ਹੈ, ਬਹੁਤ ਹੀ ਦਿਲ ਨੂੰ ਛੂਹਣ ਵਾਲੀ ਹੈ। ਖੈਰ ਮੇਰੀਆਂ ਜੋ ਵੀ ਸਟੋਰੀਆਂ ਹੁੰਦੀਆਂ ਨੇ ਬਹੁਤ ਹੀ ਵਧੀਆ ਮੈਂ ਸਟੋਰੀਆਂ ਲੈ ਕੇ ਆਉਂਦੀ ਹਾਂ। ਮੈਂ ਹਮੇਸ਼ਾ ਐਸੀਆਂ ਸਟੋਰੀਆਂ ਲੈ ਕੇ ਆਉਂਦੀ ਹਾਂ ਕਿ ਜਿਹੜੀਆਂ ਫੈਮਿਲੀ ਦੇ ਵਿੱਚ ਬੈਠ ਕੇ ਸੁਣੀਆਂ ਜਾਣ, ਸਾਨੂੰ ਐਂ ਨਾ ਲੱਗੇ ਕਿ ਸਾਨੂੰ ਈਅਰਫੋਨ ਲਗਾ ਕੇ ਸੁਣਨੀਆਂ ਚਾਹੀਦੀਆਂ ਨੇ। ਹਮੇਸ਼ਾ ਮੈਂ ਐਸੀ ਸਟੋਰੀ ਲੈ ਕੇ ਆਉਂਦੀ ਹਾਂ ਕਿ ਜਿਹੜੀ ਅਸੀਂ ਸਾਰਿਆਂ ਦੇ ਸਾਹਮਣੇ ਵੀ ਸੁਣ ਸਕਦੇ ਹਾਂ, ਜਿਸ ਸਟੋਰੀ ਤੋਂ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੇ। ਤੇ ਚਲੋ ਜੀ, ਆਪਾਂ ਟਾਈਮ ਨਾ ਵੇਸਟ ਕਰਦੇ ਹੋਏ ਆਪਣੀ ਸਟੋਰੀ ਨੂੰ ਸ਼ੁਰੂ ਕਰਦੇ ਹਾਂ। ਸਟੋਰੀ ਇਸ ਤਰ੍ਹਾਂ ਹੈ ਕਿ ਮੈਂ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਦੀ, ਮਤਲਬ ਮੇਰੇ ਅੱਖੀਂ ਦੇਖਣ ਦੀ ਇੱਕ ਕਹਾਣੀ ਹੈ। ਕਹਾਣੀ ਹੈ ਇੱਕ ਪੇੜ ਦੀ, ਕਿਉਂਕਿ ਅਸੀਂ ਜਿੱਥੇ ਰਹਿ ਰਹੇ ਹਾਂ ਸਾਡੀ ਸੁਸਾਇਟੀ ਬਿਲਕੁਲ ਮੇਨ ਰੋਡ ਦੇ ਉੱਪਰ ਹੈ ਅਤੇ ਸਾਡੇ ਬਿਲਕੁਲ ਸੁਸਾਇਟੀ ਦੇ ਸਾਹਮਣੇ ਹੀ ਇੱਕ ਸਪੋਰਟਸ ਕੰਪਲੈਕਸ ਹੈ ਔਰ ਇੱਕ ਪਾਰਕ ਹੈ। ਪਾਰਕ ਬਹੁਤ ਹੀ ਵੱਡਾ ਹੈ ਅਤੇ ਸਾਡੇ ਉਸ ਪਾਰਕ ਦੇ ਵਿੱਚ ਦੋ ਗੇਟ ਨੇ ਆਹਮਣੇ ਸਾਹਮਣੇ ਲੱਗੇ ਹੋਏ ਨੇ। ਇੱਕ ਪਾਰਕ ਦੇ ਦੂਜੀ ਤਰਫ ਹੈ, ਇੱਕ ਗੇਟ ਜਿਹੜਾ ਹੈ ਉਹ ਸਾਡੀ ਤਰਫ ਹੈ। ਹਾਲਾਂਕਿ ਪਾਰਕ ਨੂੰ ਚਾਰ ਗੇਟ ਹੋਣੇ ਚਾਹੀਦੇ ਨੇ, ਪਰ ਸਾਡੇ ਪਾਰਕ ਨੂੰ ਦੋ ਹੀ ਗੇਟ ਲੱਗੇ ਹੋਏ ਨੇ, ਵੱਡੇ ਮੇਨ ਗੇਟ, ਕਿਉਂਕਿ ਇੱਕ ਹਿੱਸਾ ਜਿਹੜਾ ਹੈ ਉਹ ਸਪੋਰਟਸ ਸਪੋਰਟਸ ਕੰਪਲੈਕਸ ਦੇ ਨਾਲ ਲੱਗਦਾ ਹੈ ਅਤੇ ਇਸ ਕਰਕੇ ਉਸ ਪਾਸੇ ਗੇਟ ਨਹੀਂ ਹੈ। ਦੂਜਾ ਹਿੱਸਾ ਜਿਹੜਾ ਹੈ ਉਹ ਮੈਟਰੋ ਸਟੇਸ਼ਨ ਦੇ ਨਾਲ ਲੱਗਦਾ ਹੈ, ਇਸ ਕਰਕੇ ਉੱਥੇ ਗੇਟ ਨਹੀਂ ਹੈ। ਅਤੇ ਦੋ ਗੇਟ ਆਹਮਣੇ ਸਾਹਮਣੇ ਆ, ਪਰ ਦੋ ਗੇਟ ਦੇ ਮਤਲਬ ਕਿ ਜਿਹੜਾ ਸਾਡੇ ਵਾਲੇ ਪਾਸੇ ਮੇਨ ਗੇਟ ਹੈ, ਉਸ ਗੇਟ ਦੇ ਥੋੜ੍ਹਾ ਜਿਹਾ ਮਤਲਬ ਅੱਗੇ ਔਰ ਪਿੱਛੇ ਦੋਨੋਂ ਪਾਸੇ ਥੋੜ੍ਹੇ ਥੋੜ੍ਹੇ ਰਸਤੇ ਬਣਾਏ ਹੋਏ ਨੇ, ਸਿਰਫ ਕਿ ਬੰਦਾ ਪੈਦਲ ਹੀ ਉਹਦੇ ਵਿੱਚੋਂ ਇੱਕ ਬੰਦਾ ਹੀ ਇੱਕ ਟਾਈਮ 'ਤੇ ਟੱਪ ਸਕਦਾ ਹੈ। ਉਹ ਰਸਤੇ ਇਸ ਤਰ੍ਹਾਂ ਦੇ ਬਣਾਏ ਹੋਏ ਨੇ, ਵਿੱਚ ਪਾਈਪਾਂ ਗੱਡੀਆਂ ਹੋਈਆਂ ਨੇ ਅਤੇ ਘੁੰਮ ਕੇ ਰਸਤੇ ਦੇ ਅੰਦਰ ਦੀ ਨਿਕਲਣਾ ਪੈਂਦਾ ਹੈ। ਤਾਂ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਦੀ ਗੱਲ ਹੈ ਕਿ ਬਹੁਤ ਜ਼ਿਆਦਾ ਹਨੇਰੀ ਆਈ, ਸਰਦੀ ਦੇ ਦਿਨ ਸੀਗੇ, ਇਹੀ ਕੋਈ ਜਨਵਰੀ, ਦਸੰਬਰ ਜਨਵਰੀ ਦੇ ਦਿਨ ਸੀ। ਤਾਂ ਇੱਕ ਬਹੁਤ ਹੀ ਵੱਡਾ ਪੇੜ ਸੀਗਾ ਜਿਹੜਾ ਕਿ ਡਿੱਗ ਪਿਆ। ਮਤਲਬ ਉਹ ਪੇੜ ਇੰਨਾ ਪੁਰਾਣਾ ਸੀ ਕਿ ਬਈ ਸੌ ਸਾਲ ਦੇ ਆਸ-ਪਾਸ ਉਸ ਪੇੜ ਦੀ ਉਮਰ ਸੀ, ਕਿਉਂਕਿ ਬਹੁਤ ਹੀ ਵੱਡਾ ਪੇੜ ਸੀ, ਬਹੁਤ ਹੀ ਉਹਦੀਆਂ ਜਿਵੇਂ ਕਿ ਜੜ੍ਹਾਂ ਜਿਹੀਆਂ ਨਿਕਲ ਆਉਂਦੀਆਂ ਨੇ, ਥੱਲੇ ਲਮਕਦੀਆਂ ਰਹਿੰਦੀਆਂ ਨੇ, ਹੈ ਨਾ। ਅਤੇ ਬਹੁਤ ਪੁਰਾਣਾ ਪੇੜ ਸੀ ਅਤੇ ਉਹ ਪਤਾ ਨਹੀਂ ਵੀ ਕਿਸ ਤਰ੍ਹਾਂ ਵੀ ਬਹੁਤ ਤੇਜ਼ ਹਨੇਰੀ ਆਈ ਅਤੇ ਉਹ ਪੇੜ ਜਿਹੜਾ ਸੀਗਾ ਉਹ ਡਿੱਗ ਪਿਆ।
ਹਾਂਜੀ, ਤਾਂ ਉਹ ਜਿਹੜਾ ਦਰੱਖਤ ਸੀਗਾ ਉਹ ਹਨੇਰੀ ਦੇ ਵਿੱਚ ਡਿੱਗ ਪਿਆ। ਬਹੁਤ ਹੀ ਵੱਡਾ ਪੇੜ ਸੀਗਾ, ਪਰ ਉਹ ਹਨੇਰੀ ਦੇ ਵਿੱਚ ਡਿੱਗ ਪਿਆ। ਡਿੱਗ ਪਿਆ ਤਾਂ ਕਾਫੀ ਟਾਈਮ, ਮਤਲਬ ਕਿ ਦੋ ਮਹੀਨੇ ਉਹ ਦਰੱਖਤ ਜਿਹੜਾ ਸੀਗਾ ਉਹ ਡਿੱਗਾ ਰਿਹਾ, ਡਿੱਗਾ ਰਿਹਾ। ਔਰ ਅਸੀਂ ਉੱਥੇ ਲੰਘਦੇ ਟੱਪਦੇ ਇਹ ਸੋਚ ਰਹੇ ਸੀਗੇ ਵੀ ਇਹ ਦਰੱਖਤ ਡਿੱਗਾ ਪਿਆ ਹੈ ਤਾਂ ਇਹਨੂੰ ਚੁੱਕ ਕੇ ਪਾਸੇ ਕਿਉਂ ਨਹੀਂ ਕਰਦੇ? ਕਿਉਂਕਿ ਉਹ ਜਦੋਂ ਦਰੱਖਤ ਡਿੱਗਾ ਸੀਗਾ ਤਾਂ ਉਹਨੇ ਹੋਰ ਵੀ ਛੋਟੇ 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 ਕਈ ਦਰੱਖਤ ਜਿਹੜੇ ਸੀਗੇ ਥੱਲੇ ਉਹਦੇ ਆ ਗਏ, ਦਰੱਖਤ ਡਿੱਗ ਪਏ, ਕੋਈ ਟੇਢੇ ਮੇਢੇ ਹੋ ਗਏ, ਕੋਈ ਕੁਛ ਹੋ ਗਿਆ। ਤਾਂ ਅਸੀਂ ਲੰਘਦੇ ਟੱਪਦੇ ਇਹੀ ਸੋਚਦੇ ਸੀਗੇ ਵੀ ਇਹ ਦਰੱਖਤ ਨੂੰ ਚੁੱਕ ਕੇ, ਇਹਨੂੰ ਕੱਟ ਕੁੱਟ ਕੇ ਪਾਸੇ ਕਿਉਂ ਨਹੀਂ ਰੱਖਦੇ ਗੇ। ਦੋ ਮਹੀਨੇ ਬਾਅਦ ਪਤਾ ਲੱਗਾ ਕਿ ਵੀ ਇਸ ਦਰੱਖਤ ਨੂੰ ਦੁਬਾਰਾ ਲਗਾਇਆ ਜਾਏਗਾ। ਤਾਂ ਮੈਂ ਇਹੀ ਸੋਚ ਰਹੀ ਸੀਗੀ ਵੀ ਹੁਣ ਇਹ ਦੋ ਮਹੀਨੇ ਹੋ ਗਏ ਨੇ ਇਸ ਦਰੱਖਤ ਨੂੰ ਡਿੱਗੇ ਪਏ ਨੂੰ, ਅਤੇ ਹੁਣ ਇਹ ਦਰੱਖਤ ਨੂੰ ਦੁਬਾਰਾ ਕਿਵੇਂ ਲਗਾ ਸਕਦੇ ਆ, ਵੀ ਇਹ ਸੁੱਕ ਚੁੱਕਾ ਹੈ ਅਤੇ ਇਸ ਦਰੱਖਤ ਨੂੰ ਦੁਬਾਰਾ ਕਿਵੇਂ ਲਗਾਇਆ ਜਾ ਸਕਦਾ। ਪਤਾ ਲੱਗਾ ਕਿ ਉਹਨਾਂ ਨੇ ਜਿਹੜੇ ਦਰੱਖਤ ਦੇ ਵੱਡੇ ਵੱਡੇ ਟਾਹਣ ਸੀਗੇ ਉਹ ਸਾਰੇ ਉਹਨਾਂ ਨੇ ਕੱਟ ਦਿੱਤੇ ਅਤੇ ਕੱਟ ਕੇ ਦੁਬਾਰਾ ਬਹੁਤ ਹੀ ਵੱਡਾ ਸਾਰਾ ਕਰੇਨ ਦੇ ਨਾਲ ਉਹਨਾਂ ਨੇ ਟੋਇਆ ਜਿਹੜਾ ਸੀਗਾ ਉਹ ਕੱਢਿਆ ਅਤੇ ਕੱਢ ਕੇ ਅਤੇ ਦਰੱਖਤ ਜਿਹੜੇ ਡੀ ਛੋਟੇ ਜਿਹੜੇ ਦਰੱਖਤ ਸੀਗੇ ਡਿੱਗ ਪਏ ਸੀਗੇ, ਉਹ ਦਰੱਖਤ ਨੂੰ ਉਹਨਾਂ ਨੇ ਕੱਢ ਕੇ ਅਤੇ ਥੋੜ੍ਹਾ ਆਸੇ ਪਾਸੇ ਕਰਕੇ ਲਗਾ ਕੇ ਲਗਾਤੇ ਅਤੇ ਉੱਥੋਂ ਉਹਨਾਂ ਨੇ ਸਾਰਾ ਥਾਂ ਜਿਹੜਾ ਸੀਗਾ ਉਹ ਸਾਫ਼ ਕਰਕੇ ਅਤੇ ਬਹੁਤ ਹੀ ਵੱਡਾ ਟੋਇਆ ਕੱਢ ਕੇ ਅਤੇ ਉਸ ਦਰੱਖਤ ਨੂੰ ਉਹਦੇ ਵਿੱਚ ਲਗਾ ਦਿੱਤਾ। ਜਦੋਂ ਉਹ ਲਗਾ ਰਹੇ ਸੀਗੇ ਤਾਂ ਸਾਨੂੰ ਇੰਝ ਲੱਗ ਰਿਹਾ ਸੀਗਾ ਕਿ ਲੰਘਦੇ ਟੱਪਦੇ ਕਿ ਵੀ ਇਹ ਹੋਣਾ ਤਾਂ ਹੈ ਕੋਈ ਨਹੀਂ, ਐਵੇਂ ਇੰਨੀ ਮਿਹਨਤ ਕਰਦੇ ਪਏ ਨੇ। ਜਿਹੜੇ ਦਰੱਖਤ ਚਲੋ ਜਿਹੜੇ ਤਾਂ ਡਿੱਗ ਗਏ ਛੋਟੇ ਛੋਟੇ ਸੀਗੇ, ਉਹ ਤਾਂ ਸੁੱਕ ਵੀ ਗਏ ਸੀ, ਅਤੇ ਜਿਹੜੇ ਹੋਰ ਵੀ ਕਈ ਦਰੱਖਤ ਸੀ ਉਹ ਉਹਨਾਂ ਨੇ ਉਦੋਂ ਹੀ ਇੱਧਰੋਂ ਉੱਧਰੋਂ ਕੱਢ ਕੁੱਢ ਕੇ ਉਹਨਾਂ ਨੇ ਦੂਜੀ ਜਗ੍ਹਾ 'ਤੇ ਲਗਾ ਦਿੱਤੇ। ਅਤੇ ਅਸੀਂ ਇਹੀ ਸੋਚ ਰਹੇ ਸੀਗੇ ਸਾਰੇ ਜਾਣੇ ਕਿ ਵੀ ਇਹ ਦਰੱਖਤ ਐਵੇਂ ਹੀ ਲਾਈ ਜਾਂਦੇ ਨੇ, ਕੋਈ ਫਾਇਦਾ ਤਾਂ ਹੈ ਹੀ ਨਹੀਂ ਹੈ। ਪਤਾ ਲੱਗਾ ਕਿ ਉਹ ਦਰੱਖਤ ਜਦੋਂ ਪਹਿਲਾਂ ਜਦੋਂ ਦਰੱਖਤ ਲੱਗ ਗਿਆ ਤਾਂ ਇੰਨਾ ਤੋਂ ਧਿਆਨ ਨਹੀਂ ਦਿੱਤਾ ਹੈਗਾ। ਤਾਂ ਇੱਕ ਸਾਲ ਬਾਅਦ ਅਚਾਨਕ, ਮਤਲਬ ਕਿ ਅਸੀਂ ਉੱਥੋਂ ਪੈਦਲ ਵੀ ਕਦੇ ਕਦੇ ਅੱਗੇ ਜਾਂਦੇ ਹਾਂ, ਪਾਰਕ ਦੇ ਅੰਦਰ ਨਹੀਂ, ਪਾਰਕ ਦੇ ਮਤਲਬ ਕਿ ਬਾਹਰ 'ਤੇ ਵੀ ਜਦੋਂ ਲੰਘਦੇ ਹਾਂ ਤਾਂ ਉਹ ਦਰੱਖਤ ਦਿ ਦਿਸਦਾ ਸੀ। ਤਾਂ ਅਚਾਨਕ ਅਸੀਂ ਇੱਕ ਸਾਲ ਬਾਅਦ ਮੈਂ ਅਤੇ ਮੇਰੀ ਸਹੇਲੀ ਅਸੀਂ ਦੋਨੋਂ ਜਾ ਰਹੀਆਂ ਸੀ ਪੈਦਲ, ਤਾਂ ਮੈਂ ਇੱਕਦਮ ਰੁਕ ਗਈ। ਤਾਂ ਮੈਨੂੰ ਮੇਰੀ ਸਹੇਲੀ ਕਹਿਣ ਲੱਗੀ ਕਿ ਕੀ ਗੱਲ ਹੈ, ਕੀ ਤੂੰ ਇੱਥੇ ਕਿਉਂ ਰੁਕ ਗਈ? ਮੈਂ ਕਿਹਾ ਯਾਰ ਤੈਨੂੰ ਯਾਦ ਹੈ, ਮੈਂ ਕਿਹਾ ਮੈਂ ਇਸ ਦਰੱਖਤ ਨੂੰ ਦੇਖ ਰਹੀ ਹਾਂ। ਕਹਿੰਦੀ ਕੀ ਹੋਇਆ? ਮੈਂ ਕਿਹਾ ਤੈਨੂੰ ਯਾਦ ਹੈ ਇਹ ਦਰੱਖਤ ਕਿਹੜਾ ਹੈ?
ਕਹਿੰਦੀ, ਯਾਰ ਪਤਾ ਨਹੀਂ। ਫਿਰ ਉਹਦੇ ਵੀ ਅਚਾਨਕ ਇੱਕਦਮ ਦਿਮਾਗ 'ਚ ਆਇਆ, ਕਹਿੰਦੀ, ਯਾਰ ਇਹ ਤਾਂ ਉਹੀ ਦਰਖਤ ਨਹੀਂ ਗਾ ਜਿਹੜਾ ਇਹਨਾਂ ਨੇ, ਕਹਿੰਦੀ, ਦੋ ਮਹੀਨੇ ਡਿੱਗਾ ਰਿਹਾ, ਫਿਰ ਇਹਨਾਂ ਨੇ ਸਾਰਿਆਂ ਨੇ ਰਲ ਰੁਲ ਕੇ, ਮਤਲਬ ਕਿ ਜੰਗਲਾਤ ਵਾਲਿਆਂ ਨੇ ਆ ਕੇ ਔਰ ਦਰਖਤ ਨੂੰ ਲਗਾ ਦਿੱਤਾ। ਮੈਂ ਕਿਹਾ ਹਾਂ। ਮੈਂ ਕਿਹਾ ਦੇਖ ਲੈ ਕਿੰਨਾ ਵੱਡਾ ਹੋ ਗਿਆ ਦਰਖਤ। ਮੈਂ ਕਿਹਾ ਸਾਰੇ ਪੱਤੇ ਪੁੱਤੇ ਨਿਕਲ ਆਏ ਨੇ ਅਤੇ ਮਤਲਬ ਕਿ ਮੈਂ ਕਿਹਾ ਨਵੇਂ ਸਿਰਿਓਂ ਫੁੱਟ ਗਿਆ, ਵੱਡੇ ਵੱਡੇ ਟਾਹਣ ਤਾਂ ਚਲੋ ਇਹਨਾਂ ਨੇ ਵੱਢ ਹੀ ਦਿੱਤੇ ਸੀ, ਅਤੇ ਮੈਂ ਕਿਹਾ ਦੇਖ ਨਵੇਂ ਸਿਰਿਓਂ ਫੁੱਟ ਪਿਆ ਔਰ ਕਿੰਨਾ ਵਧੀਆ ਮਤਲਬ ਕਿ ਫੁੱਟਿਆ ਹੈ ਦਰਖਤ। ਮੈਂ ਕਿਹਾ ਚਲੋ ਹਾਲੇ ਵੀ ਪੱਤੇ ਥੋੜ੍ਹੇ ਵੀ ਸੰਘਣੇ ਨਹੀਂ ਹੈ, ਨਵਾਂ ਨਵਾਂ ਫੁੱਟਿਆ ਹੈ, ਪਰ ਦਰਖਤ ਬਹੁਤ ਹੀ ਵਧੀਆ ਫੁੱਟ ਗਿਆ। ਤਾਂ ਮੇਰੀ ਸਹੇਲੀ ਕਹਿਣ ਲੱਗੀ ਕਿ ਯਾਰ ਵੈਸੇ ਕਮਾਲ ਦੀ ਗੱਲ ਹੀ ਹੈ ਕਿ ਮਤਲਬ ਲੱਗ ਨਹੀਂ ਰਿਹਾ ਸੀਗਾ ਵੀ ਇਹ ਦਰਖਤ ਹੁਣ ਦੁਬਾਰਾ ਹੋ ਸਕਦਾ, ਕਿਉਂਕਿ ਉਹ ਦਰਖਤ ਪਹਿਲਾਂ ਹੀ ਬਹੁਤ ਜ਼ਿਆਦਾ ਬਜ਼ੁਰਗ ਸੀਗਾ ਅਤੇ ਦੁਬਾਰਾ ਉਹਨੂੰ ਫੇਰ ਲਗਾਤਾ, ਉਸ ਦਰਖਤ ਨੇ ਫੇਰ ਤੋਂ ਦੁਬਾਰਾ ਨਵੇਂ ਪੱਤੇ ਕੱਢੇ। ਔਰ ਤੁਸੀਂ ਮੰਨੋਗੇ ਨਹੀਂ ਕਿ ਅੱਜ ਦਸ ਬਾਰਾਂ ਸਾਲ ਹੋ ਗਏ ਨੇ, ਉਹ ਫੇਰ ਦਰਖਤ ਉਵੇਂ ਦਾ ਉਵੇਂ ਹੀ ਓਨਾ ਭਾਰਾ ਹੋ ਗਿਆ। ਜਿੰਨਾ ਭਾਰਾ ਪਹਿਲਾਂ ਸੀ, ਉਹ ਦਸ ਬਾਰਾਂ ਸਾਲ ਪਹਿਲਾਂ ਪੁਰਾਣਾ ਸੀਗਾ, ਉਹ ਅੱਜ ਹੁਣ ਫੇਰ ਉਹਦੇ ਓਨੇ ਹੀ ਵੱਡੇ ਵੱਡੇ ਮੋਟੇ ਟਾਹਣ ਬਣ ਗਏ ਨੇ ਅਤੇ ਓਨਾ ਹੀ ਉਹ ਵੱਡਾ ਦਰਖਤ ਹੋ ਗਿਆ। ਅਤੇ ਕਹਿਣ ਦਾ ਮਤਲਬ ਇਹ ਕਿ ਜਦੋਂ ਇੱਕ ਵਾਰੀ ਉਹ ਦਰਖਤ ਡਿੱਗਾ ਤਾਂ ਕਿੰਨੇ ਪੰਛੀਆਂ ਦਾ ਆਸਰਾ, ਕਿੰਨੇ ਉਹਦੇ ਥੱਲੇ ਜਿਹੜੇ ਛਾਵੇਂ ਲੋਕ ਲੰਘਦੇ ਟੱਪਦੇ ਬੈਠਦੇ ਸੀ। ਕਈ ਵਾਰਾਂ ਪਾਰਕ ਦੇ ਗੇਟ ਖੁੱਲ੍ਹਾ ਹੁੰਦਾ ਸੀਗਾ ਅਤੇ ਅੰਦਰ ਗਾਵਾਂ ਵੀ ਚਲੀਆਂ ਜਾਂਦੀਆਂ ਸੀ, ਕੁੱਤੇ ਵੀ ਅੰਦਰ ਜਾ ਕੇ ਛਾਵੇਂ ਬੈਠਦੇ। ਤਾਂ ਕਿੰਨੇ ਹੀ ਪੰਛੀਆਂ ਦਾ ਸਹਾਰਾ ਸੀ ਉਹ ਦਰਖਤ ਜਦੋਂ ਉਹ ਡਿੱਗ ਪਿਆ। ਅਤੇ ਅੱਜ ਦੁਬਾਰਾ ਤੋਂ ਫਿਰ ਉਹ ਦਸ ਬਾਰਾਂ ਸਾਲ ਹੋ ਗਏ ਨੇ, ਫਿਰ ਉਹ ਓਨਾ ਹੀ ਵੱਡਾ ਦਰਖਤ ਦੁਬਾਰਾ ਫਿਰ ਬਣ ਗਿਆ ਹੈ ਅਤੇ ਕਿੰਨੇ ਪੰਛੀਆਂ ਨੂੰ ਸਹਾਰਾ ਦੇ ਦਿੱਤਾ ਉਹਨੇ ਫਿਰ। ਅਤੇ ਫਿਰ ਉਹਨੇ ਦੁਬਾਰਾ ਆਪਣੀਆਂ ਜੜ੍ਹਾਂ ਜਿਹੜੀਆਂ ਸੀ ਜ਼ਮੀਨ ਦੇ ਵਿੱਚ ਉਹਨੇ ਕਾਇਮ ਕਰ ਲਈਆਂ, ਵਧੀਆ ਆਪਣੀਆਂ ਜੜ੍ਹਾਂ ਮਤਲਬ ਕਿ ਮਜ਼ਬੂਤ ਕਰ ਲਈਆਂ। ਅਤੇ ਫਿਰ ਤੋਂ ਸਾਰੇ ਥੱਲੇ ਮਤਲਬ ਕਈ ਵਾਰ ਜਾਨਵਰ ਬੈਠੇ, ਲੋਕ ਕੁੱਤੇ ਵੀ ਬੈਠੇ ਰਹਿੰਦੇ ਨੇ, ਗਾਵਾਂ ਵੀ ਕਦੇ ਕਦੇ ਅੰਦਰ ਜਾ ਕੇ ਬੈਠ ਜਾਂਦੀਆਂ ਨੇ। ਹਾਲਾਂਕਿ ਪਾਰਕ ਦੇ ਵਿੱਚ ਜਾਣ ਨਹੀਂ ਦਿੰਦੇ ਗੇ, ਪਰ ਕਦੀ ਕਦੀ ਉਹ ਚਲੀਆਂ ਜਾਂਦੀਆਂ ਨੇ ਵੀ ਗੇਟ ਖੁੱਲ੍ਹਾ ਹੈ, ਕਿਸੇ ਨੇ ਨਹੀਂ ਧਿਆਨ ਦਿੱਤਾ ਹੈ ਅਤੇ ਉਹ ਚਲੀਆਂ ਜਾਂਦੀਆਂ ਨੇ, ਫਿਰ ਉਹਨਾਂ ਨੂੰ ਬਾਹਰ ਕੱਢਦੇ ਨੇ। ਪਰ ਹੁਣ ਉਹਨਾਂ ਨੂੰ ਵੀ ਵਿਚਾਰੀਆਂ ਨੂੰ ਛਾਂ ਦਾ ਆਸਰਾ ਚਾਹੀਦਾ ਹੁੰਦਾ ਅਤੇ ਪਾਰਕ ਦੇ ਅੰਦਰ ਗਾਵਾਂ ਚਲੀਆਂ ਜਾਂਦੀਆਂ ਨੇ, ਕਿਉਂਕਿ ਬਾਹਰ ਵਾਲੀ ਜਿਹੜੀ ਬਾਊਂਡਰੀ ਹੈ ਉਹ ਖੁੱਲ੍ਹੀ ਹੋਈ ਹੈ ਅਤੇ ਇਸ ਕਰਕੇ ਉੱਥੇ ਉਹ ਗਾਵਾਂ ਚਲੀਆਂ ਜਾਂਦੀਆਂ ਨੇ। ਵਿਚਕਾਰ ਵਾਲਾ ਥੋੜ੍ਹਾ ਜਿਹਾ ਹਿੱਸਾ ਹੈ, ਫਿਰ ਅੱਗੇ ਜਾ ਕੇ ਛੋਟਾ ਗੇਟ ਲੱਗਾ ਹੋਇਆ ਅਤੇ ਉਸ ਗੇ ਉੱਥੋਂ ਤੀਕਰ ਉਹ ਨਹੀਂ ਜਾਂਦੀਆਂ ਹੈਗੀਆਂ, ਪਰ ਉਹ ਬਾਹਰ ਵਾਲੀ ਬਾਊਂਡਰੀ ਦੇ ਵਿੱਚ ਗਾਵਾਂ ਜਿਹੜੀਆਂ ਨੇ ਉਹ ਚਲੀਆਂ ਜਾਂਦੀਆਂ ਨੇ, ਬੈਠੀਆਂ ਰਹਿੰਦੀਆਂ ਨੇ। ਤਾਂ ਉਸ ਦਰਖਤ ਨੇ ਕਿੰਨਾ ਮਤਲਬ ਕਿ ਫਿਰ ਸਾਰਿਆਂ ਨੂੰ ਛਾਂ ਦੇ ਦਿੱਤੀ। ਮੇਰਾ ਉਸ ਦਰਖਤ ਦੇ ਬਾਰੇ 'ਚ ਚਰਚਾ ਕਰਨ ਦਾ ਮਤਲਬ ਮਕਸਦ ਇਹ ਸੀਗਾ ਕਿ ਜਿਸ ਤਰ੍ਹਾਂ ਇੱਕ ਦਰਖਤ ਡਿੱਗ ਪਿਆ ਅਤੇ ਉਹਨੂੰ ਦੁਬਾਰਾ ਮਿਹਨਤ ਕਰਕੇ ਫਿਰ ਤੋਂ ਖੜ੍ਹਾ ਕਰ ਦਿੱਤਾ, ਅਤੇ ਇਸੇ ਤਰ੍ਹਾਂ ਹੀ ਜਦੋਂ ਸਾਡੇ ਬਜ਼ੁਰਗ ਬਿਮਾਰ ਹੋ ਜਾਂਦੇ ਨੇ ਜਾਂ ਉਹ ਡਿੱਗ ਢਹਿ ਪੈਂਦੇ ਨੇ ਜਾਂ ਉਹਨਾਂ ਦੇ ਕਿਸੇ ਦੀ ਕੋਈ ਹੱਡੀ ਪਸਲੀ ਟੁੱਟ ਜਾਂਦੀ ਹੈ ਜਾਂ ਕੁਛ ਵੀ ਹੋ ਜਾਂਦਾ ਹੈ, ਉਹਨਾਂ ਦੀ ਹੱਡੀ ਪਸਲੀ ਨਹੀਂ ਜੁੜਦੀ। ਪਹਿਲਾਂ ਤਾਂ ਕੋਸ਼ਿਸ਼ ਇਹੀ ਕਰੀਏ ਕਿ ਬਜ਼ੁਰਗਾਂ ਦੀ ਪੂਰੀ ਦੇਖਭਾਲ ਕਰੀਏ, ਉਹਨਾਂ ਨੂੰ ਸਮਾਂ ਸਮਾਂ ਦਈਏ, ਆਪਣਾ ਟਾਈਮ ਦਈਏ, ਉਹਨਾਂ ਦੇ ਨਾਲ ਅਸੀਂ ਆਪਣਾ ਟਾਈਮ ਬਿਤਾਈਏ, ਉਹਨਾਂ ਨੂੰ ਸਮੇਂ ਸਿਰ ਦਵਾ ਦਾਰੂ ਦਈਏ। ਅਗਰ ਉਹ ਡਿੱਗ ਢਹਿ ਪਏ, ਉਹਨਾਂ ਨੂੰ ਸੱਟ ਫੇਟ ਲੱਗ ਗਈ ਤਾਂ ਉਹਨਾਂ ਦਾ ਪੂਰਾ ਟਰੀਟਮੈਂਟ ਕਰਾਇਆ ਜਾਏ। ਉਸ ਦੇ ਬਾਅਦ ਵੀ ਅਗਰ ਚਲੋ ਜੇ ਉਹ ਨਹੀਂ ਚੱਲ ਫਿਰ ਸਕਦੇ ਤਾਂ ਤਾਂ ਵੀ ਸਾਨੂੰ ਉਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ। ਸਾਡੇ ਜਿਹੜੇ ਬਜ਼ੁਰਗ ਨੇ ਉਹ ਵੀ ਇੱਕ ਉਸ ਦਰਖਤ ਦੀ ਤਰ੍ਹਾਂ ਹੀ ਹੈ, ਜਿਹੜੇ ਕਿ ਸਾਨੂੰ ਹਮੇਸ਼ਾ ਛਾਂ ਦਿੰਦੇ ਨੇ, ਸਾਨੂੰ ਦੁਆਵਾਂ ਦਿੰਦੇ ਨੇ, ਸਾਡੇ ਵਾਸਤੇ ਹਮੇਸ਼ਾ ਦੁਆਵਾਂ ਕਰਦੇ ਰਹਿੰਦੇ ਨੇ, ਸਾਡੇ ਵਾਸਤੇ ਭਲਾ ਮੰਗਦੇ ਰਹਿੰਦੇ ਨੇ। ਕਿਉਂਕਿ ਜਦੋਂ ਦਰਖਤ ਵੀ ਡਿੱਗ ਪੈਂਦਾ, ਜਦੋਂ ਉਹਦੀ ਛਾਂ ਨਹੀਂ ਰਹਿੰਦੀ, ਤਾਂ ਤਾਂ ਅਸੀਂ ਕਹਿੰਦੇ ਹਾਂ ਕਿ ਵਧੀਆ ਸੀਗਾ ਦਰਖਤ, ਵਾਹਵਾ ਛਾਂ ਸੀਗੀ, ਸਾਰੇ ਪੰਛੀ ਆ ਕੇ ਬਹਿੰਦੇ ਸੀ, ਅਸੀਂ ਵੀ ਬੈਠ ਜਾਂਦੇ ਸੀ। ਅਤੇ ਇਸੇ ਤਰ੍ਹਾਂ ਜਦੋਂ ਬਜ਼ੁਰਗ ਵੀ ਘਰ ਤੋਂ ਚਲਾ ਜਾਂਦਾ ਹੈ, ਦੁਨੀਆ ਤੋਂ ਚਲਾ ਜਾਂਦਾ ਹੈ, ਤਾਂ ਫਿਰ ਅਸੀਂ ਕਹਿੰਦੇ ਹਾਂ ਕਿ ਹਾਂ, ਸਾਡਾ ਬਜ਼ੁਰਗ ਬੈਠਾ ਸੀ, ਅਸੀਂ ਖੁੱਲ੍ਹੇ ਦਰਵਾਜ਼ੇ ਕਿਤੇ ਵੀ ਚਲੇ ਜਾਂਦੇ ਸੀ। ਸੋ ਪੁਰਾਣੇ ਦਰਖਤ ਔਰ ਪੁਰਾਣੇ ਬਜ਼ੁਰਗ ਬਰਾਬ ਇੱਕ ਬਰਾਬਰ ਨੇ। ਜਿਸ ਤਰ੍ਹਾਂ ਪੁਰਾਣੇ ਦਰਖਤਾਂ ਦੀ ਛਾਂ ਸੰਘਣੀ ਹੋ ਜਾਂਦੀ ਹੈ, ਇਸੇ ਤਰ੍ਹਾਂ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਦੀ ਛਾਂ ਸੰਘਣੀ ਹੋ ਜਾਂਦੀ ਹੈ। ਉਹ ਹਮੇਸ਼ਾ ਸਾਨੂੰ ਰੋਕਦੇ ਟੋਕਦੇ ਜ਼ਰੂਰ ਨੇ, ਪਰ ਉਹਨਾਂ ਦੇ ਰੋਕਣ ਟੋਕਣ ਦੇ ਨਾਲ ਇੱਕ ਸਾਡੇ ਘਰ ਦੇ ਵਿੱਚ ਰੌਣਕ ਬਣੀ ਰਹਿੰਦੀ ਹੈ। ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੈ, ਲੜਾਈਆਂ ਝਗੜੇ ਹੁੰਦੇ ਰਹਿੰਦੇ ਨੇ, ਰੋਕਾਂ ਟੋਕਾਂ ਹੁੰਦੀਆਂ ਰਹਿੰਦੀਆਂ ਨੇ, ਪਰ ਰੋਕਾਂ ਟੋਕਾਂ ਵੀ ਉੱਥੇ ਹੀ ਹੁੰਦੀਆਂ ਨੇ ਜਿੱਥੇ ਬਜ਼ੁਰਗ ਹੁੰਦੇ ਨੇ। ਜਿੱਥੇ ਬਜ਼ੁਰਗ ਨਹੀਂ ਹੁੰਦੇ, ਉੱਥੇ ਕੋਈ ਰੋਕ ਟੋਕ ਨਹੀਂ ਹੁੰਦੀ ਅਤੇ ਉਹ ਘਰ ਘਰ ਵੀ ਨਹੀਂ ਰਹਿੰਦੇ। ਕੌਣ ਆਇਆ, ਕੌਣ ਗਿਆ, ਕਿੱਥੇ ਗਿਆ, ਕਿੱਥੇ ਨਹੀਂ ਗਿਆ, ਕੋਈ ਕਿਸੇ ਨੂੰ ਲੈਣਾ ਦੇਣਾ ਨਹੀਂ ਹੈ ਜੇ ਘਰ ਦੇ ਵਿੱਚ ਬਜ਼ੁਰਗ ਨਾ ਹੋਣ। ਬਜ਼ੁਰਗ ਹੀ ਆਉਂਦਿਆਂ ਜਾਂਦਿਆਂ ਰੋਕਦੇ ਟੋਕਦੇ ਨੇ ਅਤੇ ਘਰਾਂ ਦੇ ਵਿੱਚ ਰੌਣਕ ਲੱਗੀ ਰਹਿੰਦੀ ਹੈ। ਕਿਉਂਕਿ ਜਿੱਥੇ ਦੋ ਬਰਤਨ ਹੁੰਦੇ ਨੇ ਉੱਥੇ ਆਵਾਜ਼ ਤਾਂ ਆਉਂਦੀ ਹੈ, ਅਤੇ ਜੇ ਬਰਤਨ ਨਾ ਵੱਜਣ ਨਾ ਤਾਂ ਘਰ ਬਿਲਕੁਲ ਇੱਕਦਮ ਸਰਨਾਟਾ ਹੋ ਜਾਂਦਾ ਹੈ। ਘਰ ਦੇ ਵਿੱਚ ਬਰਤਨਾਂ ਦੀ ਆਵਾਜ਼ ਅਤੇ ਜ਼ਮੀਨ ਦੇ ਉੱਤੇ ਮਿੱਟੀ ਜਿਹੜੀ ਹੈ ਉਹ ਪੈਰ ਜਿਹੜੇ ਨੇ ਪੈੜ ਜ਼ਰੂਰ ਦਿਖਣੇ ਚਾਹੀਦੇ ਨੇ, ਪੈਰਾਂ ਦੀਆਂ ਪੈੜਾਂ ਜ਼ਰੂਰ ਦਿਸਣੀਆਂ ਚਾਹੀਦੀਆਂ ਨੇ, ਘਰਾਂ ਦੇ ਵਿੱਚ ਰੌਣਕ ਲੱਗੀ ਰਹਿੰਦੀ ਹੈ। ਜਿਸ ਤਰ੍ਹਾਂ ਬਾਗ ਦੇ ਵਿੱਚ ਫੁੱਲ, ਪੌਦੇ, ਪੇੜ ਹੋਣੇ ਜ਼ਰੂਰੀ ਨੇ, ਇਸੇ ਤਰ੍ਹਾਂ ਘਰ ਦੇ ਵਿੱਚ ਬਜ਼ੁਰਗ ਵੀ ਹੋਣੇ ਬਹੁਤ ਜ਼ਰੂਰੀ। ਸੋ ਤੁਹਾਨੂੰ ਮੇਰੀ ਇਹ ਕਹਾਣੀ ਕਿਵੇਂ ਦੀ ਲੱਗੀ? ਮੈਂ ਬਜ਼ੁਰਗ ਔਰ ਦਰਖਤ ਨੂੰ ਜੋੜ ਕੇ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ। ਇਹਦੇ ਪਿੱਛੇ ਵੀ ਕੋਈ ਮਤਲਬ ਮੇਰਾ ਕੋਈ ਆਪਣਾ ਸਵਾਰਥ ਨਹੀਂ ਹੈ, ਸਿਰਫ ਇਹ ਹੈ ਕਿ ਸਮਝਾਉਣ ਦੀ ਕੋਸ਼ਿਸ਼ ਹੈ।
ਕਿਸੇ ਨੂੰ ਮੇਰੀ ਕਿਸ ਕੋਈ ਗੱਲ ਬੁਰੀ ਲੱਗੀ ਹੋਵੇ ਤਾਂ ਉਹਦੇ ਵਾਸਤੇ ਮੈਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ। ਸੋ ਤੁਹਾਨੂੰ ਇਹ ਮੇਰੀ ਚਰਚਾ ਇੱਕ ਦਰਖਤ ਔਰ ਇੱਕ ਬਜ਼ੁਰਗਾਂ ਦੀ ਕਿਵੇਂ ਦੀ ਲੱਗੀ? ਜੇ ਤੁਹਾਨੂੰ ਮੇਰੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੀ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤਾਂ ਮੈਂ ਤੁਹਾਡੇ ਵਾਸਤੇ ਹਮੇਸ਼ਾ ਹੀ ਇਹੋ ਜਿਹੀਆਂ ਵਧੀਆ ਵਧੀਆ ਕਹਾਣੀਆਂ ਲੈ ਕੇ ਆਉਂਦੀ ਰਹਿੰਦੀ ਹਾਂ ਅਤੇ ਮੇਰੀਆਂ ਕਹਾਣੀਆਂ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ, ਤੁਹਾਡਾ ਬਹੁਤ ਜ਼ਿਆਦਾ ਮੈਨੂੰ ਸਪੋਰਟ ਮਿਲ ਰਿਹਾ ਹੈ, ਅੱਗੇ ਵੀ ਮਿਲਦਾ ਰਹੇਗਾ। ਸੋ ਮੈਨੂੰ ਦਿਓ ਇਜਾਜ਼ਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਸਟੋਰੀ ਲੈ ਕੇ, ਤਦ ਤੱਕ ਤੁਸੀਂ ਮੈਨੂੰ ਦਿਓ ਇਜਾਜ਼ਤ।